Pathankot ਵਿੱਚ ਹਾਦਸਿਆਂ ਅਤੇ ਟ੍ਰੈਫਿਕ ਸਮੱਸਿਆ ਉੱਤੇ ਠੱਲ੍ਹ ਪਾਉਣ ਦੇ ਲਈ ਲਗਾਤਾਰ ਜ਼ਿਲ੍ਹਾ ਪੁਲਿਸ ਵੱਲੋਂ ਅਕਸਰ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ, ਤਾਂ ਕਿ ਸ਼ਹਿਰ ਵਾਸੀਆਂ ਨੂੰ ਇਸ ਤੋਂ ਨਿਜਾਤ ਮਿਲ ਸਕੇ। ਉੱਥੇ ਹੀ ਸ਼ਰਾਰਤੀ ਅਨਸਰਾਂ ਤੇ ਨਕੇਲ ਕੱਸਣ ਲਈ ਵੀ ਪੁਲਿਸ ਪੱਬਾਂ ਭਾਰ ਹੋਈ ਹੈ। ਦੱਸ ਦਈਏ ਕਿ ਕੱਲ੍ਹ ਵੀ ਕੁਝ ਸ਼ਰਾਰਤੀ ਅਨਸਰਾਂ ਤੇ ਨਕੇਲ ਕੱਸਦੇ ਹੋਏ ਕਈ ਬੁਲੇਟ ਮੋਟਰਸਾਈਕਲ ਬੌਂਡ ਕੀਤੇ ਗਏ ਸੀ ਅਤੇ ਅੱਜ ਟ੍ਰੈਫਿਕ ਪੁਲਿਸ ਵੱਲੋਂ ਸਕੂਲੀ ਬੱਸਾਂ ਤੇ ਸ਼ਿਕੰਜਾ ਕੱਸਦੇ ਹੋਏ ਉਹਨਾਂ ਬੱਸਾਂ ਦੇ ਚਲਾਨ ਕੱਟੇ ਗਏ, ਜਿਹੜੀਆਂ ਬੱਸਾਂ ਨਿਯਮਾਂ ਦੀਆਂ ਪਾਲਣਾ ਨਹੀਂ ਕਰ ਰਹੀਆਂ ਸੀ। ਦੇਖੋ ਇਸ ਮੌਕੇ ਟ੍ਰੈਫਿਕ ਅਧਿਕਾਰੀ ਬ੍ਰਹਮਦੱਤ ਨੇ ਕੀ ਕਿਹਾ।
ਅੱਜ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਆਪਾਂ ਇੱਥੇ ਪੰਗੋਲੀ ਚੌਂਕ ਦੇ ਵਿੱਚ ਨਾਕਾ ਲਾ ਕੇ ਤੇ ਜਿਹੜੀਆਂ ਸਕੂਲ ਦੀਆਂ ਬੱਸਾਂ ਨੇ, ਉਹਨਾਂ ਦੇ ਚਲਾਨ ਕੀਤੇ ਆ ਤੇ ਕੁਝ ਬੱਸਾਂ ਵਾਲਿਆਂ ਨੂੰ ਆਪਾਂ ਵਾਰਨਿੰਗ ਵੀ ਦਿੱਤੀ ਹੈ ਡਰਾਈਵਰਾਂ ਨੂੰ ਵੀ ਕਿਸੇ ਨੇ ਯੂਨੀਫਾਰਮ, ਕੇਐਲਐਮ ਸਕੂਲ ਦਾ ਡਰਾਈਵਰ ਆ, ਅੱਜ ਵੀ ਇੱਥੇ ਖੜਾ, ਇਹਨੇ ਯੂਨੀਫਾਰਮ ਨਹੀਂ ਪਾਈ ਹੋਈ, ਨਾ ਇਹਦੇ ਕੋਲ ਲਾਇਸੈਂਸ ਆ। ਇਸ ਤਰ੍ਹਾਂ ਕਾਫੀ ਸਕੂਲ ਨੇ ਜਿਨ੍ਹਾਂ ਦੀਆਂ ਬੱਸਾਂ ਜਿਹੜੀਆਂ ਨੇ, ਡਰਾਈਵਰ ਜਿਹੜੇ ਨੇ ਉਹ ਟ੍ਰੈਫਿਕ ਰੂਲ ਫਾਲੋ ਨਹੀਂ ਕਰ ਰਹੇ ਤੇ ਆਪਾਂ ਇਹਨਾਂ ਦੇ ਜਿਹੜੇ ਚਲਾਨ ਜਿਹੜੇ ਉਹ ਆਪਾਂ ਕਰਾਂਗੇ ਜ਼ਰੂਰ ਜੀ।
ਕਿਹੜੇ ਕਿਹੜੇ ਸਕੂਲ ਦੀ ਬੱਸ ਹੈ?
ਇਹ ਹੁਣ ਤਿੰਨ ਚਾਰ ਸਕੂਲ ਦੀਆਂ ਬੱਸਾਂ ਆਪਾਂ ਇੱਥੇ ਡੱਕੀਆਂ ਨੇ। ਕੇਐਲਐਮ ਹੋ ਗਿਆ, ਮੋਂਟੇਸਰੀ ਸਕੂਲ ਹੋ ਗਿਆ, ਬਲੈਂਡ ਸਕੂਲ ਵੀ ਹੈਗਾ, ਇੱਕ ਰਿਚ ਮੋੜ ਵੀ ਹੈਗਾ, ਕੇਐਲਐਮ ਵੀ ਹੈਗਾ, ਮੋਂਟੇਸਰੀ ਵੀ ਹੈਗੇ। ਕਾਫੀ ਸਕੂਲਾਂ ਦੀਆਂ ਬੱਸਾਂ ਜਿਹੜੀਆਂ ਨੇ ਆਪਾਂ ਇੱਥੇ ਡੱਕ ਕੇ ਤੇ ਉਹਨਾਂ ਦੀ ਚੈਕਿੰਗ ਕੀਤੀ ਹੈ ਤੇ ਕੁਝ ਬੱਸਾਂ ਜਿਹੜੀਆਂ ਨੇ ਬਿਲਕੁਲ ਹਰ ਚੀਜ਼ ਡਾਕੂਮੈਂਟ ਪੂਰੇ ਕਰ ਰਹੀਆਂ ਨੇ ਸ਼ਰਤਾਂ ਸਕੂਲ ਵਾਹਨ ਦੇ ਤਹਿਤ, ਤੇ ਬਾਕੀ ਕੁਝ ਬੱਸਾਂ ਜਿਹਨਾਂ ਚਲਾਨ ਵੀ ਕੀਤੇ ਆਪਾਂ। ਤੇ ਆਪਾਂ ਇਹਨਾਂ ਨੂੰ ਦੱਸਣਾ ਚਾਹਾਂਗੇ ਵੀ ਜੇ ਇਹ ਸਕੂਲ ਦੀਆਂ ਬੱਸਾਂ ਜਿਹੜੀਆਂ ਨੇ ਇਹ ਆਪਣੇ ਨਹੀਂ ਡਾਕੂਮੈਂਟ ਪੂਰੇ ਕਰਦੀਆਂ ਜਾਂ ਸਕੂਲ ਵਾਹਨ ਪਾਲਿਸੀ ਦੇ ਤਹਿਤ ਨਹੀਂ ਚੱਲ ਰਹੀਆਂ, ਤੇ ਫਿਰ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।